ਜੇ ਤੁਸੀਂ ਇਸ ਤਰ੍ਹਾਂ ਮੇਰੇ ਤਰੀਕੇ ਦੇ ਨਾਲ ਇੱਕ ਵਾਰ Veg Manchurian ਬਣਾ ਕੇ ਖਾ ਲਏ ਤਾਂ ਗਾਰੰਟੀ ਨਾਲ ਤੁਸੀਂ ਬਾਹਰਲੇ Veg Manchurian ਖਾਣੇ ਭੁੱਲ ਜਾਓਗੇ। ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਆਜੋ ਫਿਰ ਆਪਾਂ ਇਹ ਕ੍ਰਿਸਪੀ ਜੇ Manchurian ਤਿਆਰ ਕਰ ਲੈਂਦੇ, ਨਾ ਹੀ ਤਾਂ ਬਹੁਤਾ ਖਰਚਾ ਆਉਂਦਾ ਤੇ ਨਾ ਹੀ ਬਹੁਤਾ ਟਾਈਮ ਲੱਗਦਾ, ਤੇ ਘਰ ਦੇ ਵਿੱਚ ਸਾਫ਼ ਸੁਥਰੇ ਬਣਾ ਕੇ Manchurian ਆਪਾਂ ਖਾ ਸਕਦੇ ਹਾਂ। ਹਾਂਜੀ, gobi manchurian ਬਣਾਉਣ ਦੇ ਲਈ ਆਪਾਂ ਇੱਕ ਫੁੱਲ ਗੋਭੀ ਦਾ ਲੈ ਲਿਆ, ਜਿਹੜਾ ਕਿ ਵਜ਼ਨ ਦੇ ਵਿੱਚ ਸੱਤ ਸੌ ਗ੍ਰਾਮ ਹੈਗਾ। ਤਿੰਨ ਆਪਾਂ ਨੇ ਸ਼ਿਮਲਾ ਮਿਰਚ ਲੈ ਲਈਆਂ। ਸ਼ਿਮਲਾ ਮਿਰਚ ਆਪਾਂ ਗ੍ਰੀਨ ਲਈਆਂ ਨੇ, ਤੁਸੀਂ ਜਿਹੜੀ ਰੈੱਡ ਆਉਂਦੀ ਹੈ, ਔਰੇਂਜ ਆਉਂਦੀ ਹੈ, ਉਸ ਤਰ੍ਹਾਂ ਵੀ ਲੈ ਸਕਦੇ ਆ। ਤੇ ਇੱਕ ਆਪਾਂ ਪਿਆਜ਼ ਲੈ ਲਿਆ ਜੀ। ਪਿਆਜ਼ ਬਾਹਲਾ ਵੱਡਾ ਨਹੀਂ ਲੈਣਾ, ਬਸ ਇਸ ਤਰ੍ਹਾਂ ਦਾ ਐਡਾ ਕੁ ਪਿਆਜ਼ ਲੈ ਲੈਣਾ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੱਟ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਫੁੱਲਾਂ ਨੂੰ ਕੱਟ ਲਵਾਂਗੇ। ਲੋ ਜੀ, ਆਪਾਂ ਹੁਣ ਸਾਰੇ ਫੁੱਲਾਂ ਨੂੰ ਕੱਟ ਲਿਆ। ਹੁਣ ਆਪਾਂ ਸਬਜ਼ੀਆਂ ਨੂੰ ਵੀ ਕੱਟ ਕਰ ਲਵਾਂਗੇ ਜੀ। ਹਾਂਜੀ, ਆਪਾਂ ਨੇ ਸਬਜ਼ੀਆਂ ਕੱਟ ਕਰ ਲਈਆਂ ਤੇ ਹੁਣ ਆਪਾਂ ਇਹਨੂੰ ਬੋਇਲ ਕਰਾਂਗੇ। ਸਬਜ਼ੀਆਂ ਤੁਸੀਂ ਹੋਰ ਵੀ ਪਾ ਸਕਦੇ ਆ, ਜਿਵੇਂ ਗਾਜਰ ਹੋਇਆ, ਫਰਾਂਸ ਦੀ ਫਲੀ ਹੋਈ, ਇਸ ਤਰ੍ਹਾਂ ਦੀ ਪਾ ਸਕਦੇ ਆ, ਪਰ ਆਪਾਂ ਕੱਲੀ ਗੋਭੀ ਦੇ ਹੀ Manchurian ਆ ਜਿਹੜੇ ਬਣਾਵਾਂਗੇ। ਹਾਂਜੀ, ਆਪਾਂ ਹੁਣ ਗੈਸ ਔਨ ਕਰ ਲਿਆ ਤੇ ਪਾਣੀ ਆਪਾਂ ਉਬਲਣਾ ਰੱਖਤਾ ਸੀਗਾ। ਇੱਕ ਚਮਚਾ ਆਪਾਂ ਸੇਂਧਾ ਨਮਕ ਦਾ ਪਾਉਣਾਗਾ ਤੇ ਚੁਟਕੀ ਕੁ ਆਪਾਂ ਹਲਦੀ ਦੀ ਪਾ ਦੇਣੀ ਹੈ, ਜ਼ਿਆਦਾ ਨਹੀਂ ਪਾਉਣੀ, ਨਹੀਂ ਤਾਂ ਫਿਰ ਜ਼ਿਆਦਾ ਰੰਗ ਜਿਹਾ ਚੜ ਜਾਂਦਾ। ਹੁਣ ਆਪਾਂ ਸਾਰੀ ਗੋਭੀ ਨੂੰ ਇਹਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਗਰਮ ਪਾਣੀ ਦੇ ਵਿੱਚ ਗੋਭੀ ਪਾਈਏ, ਨਾ ਤਾਂ ਇਹਦੇ ਵਿੱਚ ਗੋਭੀ ਦੇ ਕੋਈ ਵੀ ਬੈਕਟੀਰੀਆ ਹੋਣਗੇ ਉਹ ਨਸ਼ਟ ਹੋ ਜਾਣਗੇ, ਤੇ ਨਾਲੇ ਕੋਈ ਜਦੋਂ ਆਪਾਂ ਹੁਣ ਗੋਭੀ ਲੈ ਕੇ ਆਉਂਦੇ ਹਾਂ, ਦੇਖੋ ਖੇਤਾਂ ਦੇ ਵਿੱਚ ਸਪਰੇਅ ਵਗੈਰਾ ਕੀਤੀ ਹੁੰਦੀ ਹੈ ਤੇ ਆਪਾਂ ਲਿਆ ਕੇ ਇਕੱਲੇ ਸਿੰਪਲ ਪਾਣੀ ਨਾਲ ਵਾਸ਼ ਕਰਕੇ ਆਪਾਂ ਬਣਾ ਲੈਂਦੇ ਹਾਂ, ਪਰ ਜਦੋਂ ਨਮਕ ਪਾ ਕੇ ਆਪਾਂ ਧੋਵਾਂਗੇ ਬੈਕਟੀਰੀਆ ਵੀ ਮਰ ਜਾਂਦੇ ਆ, ਨਾਲੇ ਧੋਤੀ ਵੀ ਵਧੀਆ ਜਾਂਦੀ ਹੈ ਤੇ ਨਾਲੇ ਹੁਣ ਥੋੜ੍ਹੀ ਜਿਹੀ ਨਰਮ ਵੀ ਪੈ ਜੂਗੀ। ਹੁਣ ਆਪਾਂ ਸਿਰਫ ਡੇਢ ਕੁ ਮਿੰਟ ਲਵਾਉਣਾ ਇਹਨੂੰ ਉਬਾਲਣ ਦੇ ਲਈ, ਜ਼ਿਆਦਾ ਨਹੀਂ ਉਬਾਲਣੀ। ਚਲੋ ਜੀ, ਆਪਣੀ ਗੋਭੀ ਬੋਇਲ ਹੋ ਚੁੱਕੀ ਹੈਗੀ। ਨਾਲੇ ਤਾਂ ਦੇਖੋ ਇਹ ਰਿੱਝ ਗਈ, ਕੱਚਾਪਣ ਜਿਹਾ ਇਹਦਾ ਖਤਮ ਹੋ ਗਿਆ ਤੇ ਨਾਲੇ ਇਹਦੇ ਬੈਕਟੀਰੀਆ ਖਤਮ ਹੋ ਗਏ। ਲਓ ਜੀ, ਹੁਣ ਆਪਾਂ ਗੋਭੀ ਨੂੰ ਠੰਡੇ ਪਾਣੀ ਦੇ ਵਿੱਚ ਦੀ ਕੱਢ ਲਵਾਂਗੇ ਤਾਂ ਕਿ ਇਹਦਾ ਕੁਕਿੰਗ ਵਾਲਾ ਪ੍ਰੋਸੈਸ ਹੈ ਜਿਹੜਾ ਰੁਕ ਜਾਵੇ। ਲਓ ਜੀ, ਹੁਣ ਆਪਾਂ ਕੱਦੂਕਸ ਦੇ ਨਾਲ ਇਹਨੂੰ ਗ੍ਰੇਟ ਕਰ ਲਵਾਂਗੇ। ਮਿਕਸੀ 'ਚ ਪਾ ਕੇ ਗ੍ਰਾਈਂਡ ਨਹੀਂ ਕਰਨਾਗਾ, ਕਿਉਂਕਿ ਜਦੋਂ ਆਪਾਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰਾਵਾਂਗੇ ਤਾਂ ਉਹ ਪੇਸਟ ਜਿਹੀ ਬਣ ਜੂਗਾ ਤੇ ਉਹ ਇੰਨੀ ਵਧੀਆ ਨਹੀਂ ਬਣਦੀ ਜਦੋਂ ਆਪਾਂ Manchurian ਬਣਾਵਾਂਗੇ। ਜੇ Manchurian ਬਣਾਉਣ ਲੱਗਣਾ ਤਾਂ ਗੋਭੀ ਨੂੰ ਇਸ ਤਰ੍ਹਾਂ ਤੁਸੀਂ ਕੱਦੂਕਸ ਹੀ ਕਰਨਾ ਤੇ ਜਾਂ ਫਿਰ ਚੌਪਰ ਦੇ ਵਿੱਚ ਪਾ ਕੇ ਚੌਪ ਕਰਨਾ।
ਬਹੁਤ ਵਧੀਆ ਬਣਦੇ ਨੇ Manchurian ਜੀ। ਤੁਸੀਂ ਘਰ ਦੇ ਵਿੱਚ ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਿਓ ਮੇਰੇ ਕਹਿਣ ਤੇ। ਜੇ ਤੁਸੀਂ ਇੱਕ ਵਾਰੀ ਬਣਾ ਲਏ ਤਾਂ ਗਰੰਟੀ ਆ, ਤੁਸੀਂ ਬਾਰ-ਬਾਰ ਬਣਾਉਣ ਨੂੰ ਜੀ ਕਰੂਗਾ ਤੇ ਬਹੁਤ ਹੀ ਟੇਸਟੀ ਬਣਦੇ ਨੇ। ਆਪਾਂ ਬਾਹਰੋਂ ਕੁਝ ਵੀ ਲਿਆਈਏ, ਪਰ ਜਿਹੜੀ ਆਪਾਂ ਘਰੇ ਚੀਜ਼ ਬਣਾਉਂਦੇ ਆ ਉਸ ਨਾਲ ਦੀ ਰੀਸ ਨਹੀਂ ਹੋ ਸਕਦੀ। ਹਾਂਜੀ, ਹੁਣ ਆਪਾਂ ਗੋਭੀ ਦੇ ਵਿੱਚ ਇੱਕ ਚਮਚਾ ਆਪਾਂ ਨਮਕ ਦਾ ਮਿਲਾਵਾਂਗੇ। ਨਮਕ ਇਸ ਤਰ੍ਹਾਂ ਐ ਆਪਾਂ ਮਿਲਾ ਕੇ ਨਮਕ ਨੂੰ, ਤਾਂ ਕਿ ਇਹ ਆਪਣਾ ਪਾਣੀ ਜਾਂ ਜਿਹੜਾ ਰਿਲੀਜ਼ ਕਰ ਦੇਵੇ। ਲਓ ਜੀ, ਹੁਣ ਆਪਾਂ ਨਮਕ ਲਾਤਾ ਤੇ ਹੁਣ ਆਪਾਂ ਪੰਜ ਮਿੰਟ ਦੇ ਲਈ ਆਪਾਂ ਇਹਨੂੰ ਰੈਸਟ ਦੇ ਲਈ ਰੱਖ ਦੇਵਾਂਗੇ, ਤਾਂ ਕਿ ਇਹ ਗੋਭੀ ਹੈ ਜਿਹੜਾ ਆਪਣਾ ਪਾਣੀ ਛੱਡ ਦੇਵੇ। ਪੰਜ ਮਿੰਟ ਹੋ ਚੁੱਕੇ ਨੇ ਗੋਭੀ ਨੂੰ। ਕੋਈ ਵੀ ਕਾਟਨ ਦਾ ਕੱਪੜਾ ਲੈ ਲੈਣਾ, ਮਲਮਲ ਦਾ ਲੈ ਲਓ ਜਾਂ ਕੁਛ ਵੀ ਲੈ ਲਓ, ਤੇ ਉਹਦੇ ਵਿੱਚ ਦੀ ਆਪਾਂ ਘੁੱਟ ਕੇ ਪਾਣੀ ਇਹਦਾ ਗੋਭੀ ਦਾ ਸਾਰਾ ਕੱਢ ਲਵਾਂਗੇ। ਉਹਦੇ ਨਾਲ ਫਿਰ ਵਧੀਆ ਬਾਈਂਡਿੰਗ ਆਉਂਦੀ ਹੈ ਜਦੋਂ ਆਪਾਂ ਪਾਣੀ ਕੱਢ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਗੋਭੀ ਦਾ ਸਾਰਾ ਪਾਣੀ ਜਿਹੜਾ ਨਿਚੋੜ ਲਿਆਗਾ ਤੇ ਨਿਚੋੜ ਕੇ ਆਪਾਂ ਪਾਣੀ ਨੂੰ ਇੱਕ ਸਾਈਡ ਤੇ ਰੱਖਤਾ। ਤੇ ਇਹ ਪਾਣੀ ਆਪਾਂ ਵੇਸਟ ਨਹੀਂ ਕਰਨਾ ਹੈਗਾ, ਇਹ ਪਾਣੀ ਆਪਾਂ ਗਰੇਵੀ ਦੇ ਵਿੱਚ ਵਰਤਾਂਗੇ, ਕਿਉਂਕਿ ਜਿਹੜੇ ਤੱਤ ਇਹਦੇ ਵਿੱਚ ਮਿਲੇ ਹੋਏ ਨੇ ਤੇ ਉਹ ਜੇ ਆਪਾਂ ਵੇਸਟ ਕਰ ਦੇਵਾਂਗੇ ਤਾਂ ਉਹ ਤੱਤ ਵੀ ਜਿਹੜੇ ਸਾਰੇ ਵੇਸਟ ਹੋ ਜਾਣਗੇ। ਲਓ ਜੀ, ਹੁਣ ਆਪਾਂ ਗੋਭੀ ਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਦੋ ਵੱਡੇ ਚਮਚ ਆਪਾਂ ਨੇ ਮੈਦੇ ਦੇ ਲੈ ਲਿਆਗੇ, ਬਾਈਂਡਿੰਗ ਆ ਜਿਹੜੀ ਵਧੀਆ ਆਊਗੀ। ਹਾਂਜੀ, ਜਿੰਨਾ ਆਪਾਂ ਨੇ ਮੈਦਾ ਪਾਇਆ ਓਨਾ ਹੀ ਆਪਾਂ ਨੇ ਕੋਰਨ ਫਲੋਰ ਪਾ ਲਿਆ, ਤੇ ਇਹ ਵੀ ਪਾਉਣਾ ਜ਼ਰੂਰੀ ਹੈ ਤਾਂ ਕਿ ਇਹਦੇ ਨਾਲ ਕਰੰਚੀ ਜੇ ਬਣ ਜਾਣਗੇ ਉੱਪਰੋਂ। ਦੇਖੋ, ਜਦੋਂ ਆਪਾਂ ਸਰਕ ਸਰਕ ਜੇ ਕਰਦੇ ਹੁੰਦੇ, ਕਰੰਚੀ ਜੇ ਕਰਦੇ ਹੁੰਦੇ ਆ, ਉਸ ਤਰ੍ਹਾਂ ਇਹਦੇ ਨਾਲ ਬਾਈਂਡਿੰਗ ਆ ਜਿਹੜੀ ਉਹ ਵੀ ਵਧੀਆ ਆਊਗੀ। ਤੇ ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾ ਲਿਆ। ਨਮਕ ਆਪਾਂ ਪਹਿਲਾਂ ਗੋਭੀ 'ਚ ਜਿਹੜਾ ਪਾਣੀ ਕੱਢਿਆ ਆਪਾਂ ਉਹਦੇ ਵਿੱਚ ਵੀ ਪਾਇਆ ਸੀ, ਤਾਂ ਕਰਕੇ ਆਪਾਂ ਨਮਕ ਆ ਜਿਹੜਾ ਜ਼ਿਆਦਾ ਨਹੀਂ ਪਾਉਣਾ। ਜੇ ਤੁਸੀਂ ਜ਼ਿਆਦਾ ਹੀ ਪਸੰਦ ਕਰਦੇ ਆ ਤਾਂ ਜ਼ਿਆਦਾ ਪਾ ਸਕਦੇ ਆ। ਤੇ ਦੋ ਆਪਾਂ ਮਿਰਚਾਂ ਕੱਟੀਆਂ ਹੋਈਆਂ, ਹਰੀਆਂ ਮਿਰਚਾਂ ਕੱਟੀਆਂ ਹੋਈਆਂ ਦੋ ਆਪਾਂ ਉਹ ਪਾ ਲਵਾਂਗੇ। ਤੇ ਅਦਰਕ ਤੇ ਲਸਣ ਦਾ ਆਪਾਂ ਪੇਸਟ ਅੱਧਾ ਆਪਾਂ ਪਾ ਲੈਣਾ, ਅੱਧਾ ਆਪਾਂ ਗਰੇਵੀ ਦੇ ਵਿੱਚ ਪਾਵਾਂਗੇ। ਤੇ ਬਸ ਇੱਕ ਚੁਟਕੀ ਕੁ ਆਪਾਂ ਬੇਕਿੰਗ ਪਾਊਡਰ ਦੀ ਪਾਉਣੀ ਹੈ, ਬੇਕਿੰਗ ਸੋਡਾ ਨਹੀਂ ਪਾਉਣਾ, ਬੇਕਿੰਗ ਪਾਊਡਰ ਹੀ ਪਾਉਣਾ। ਤੇ ਇੱਕ ਚਮਚ ਫੁੱਲ ਭਰ ਕੇ ਆਪਾਂ ਸੋਇਆ ਸੌਸ ਦਾ ਪਾ ਲਾਂਗੇ ਜੀ। ਲਓ ਜੀ, ਹਾਂਜੀ, ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਲਓ ਜੀ, ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹਾਂਜੀ, ਆਪਾਂ ਛੋਟੇ ਛੋਟੇ ਬੋਲ ਬਣਾ ਲਵਾਂਗੇ, ਜ਼ਿਆਦਾ ਵੱਡੇ ਨਹੀਂ ਬਣਾਉਣੇ, ਕਿਉਂਕਿ ਜ਼ਿਆਦਾ ਜੇ ਵੱਡੇ ਬਣਾਵਾਂਗੇ ਤਾਂ ਉਹ ਅੰਦਰੋਂ ਥੋੜੇ ਜਿਹੇ ਕੱਚੇ ਜਿਹੇ ਰਹਿ ਜਾਣਗੇ। ਜਦੋਂ ਆਪਾਂ ਫਰਾਈ ਕਰਾਂਗੇ ਤਾਂ ਵਿੱਚੋਂ ਅੰਦਰੋਂ ਫਰਾਈ ਨਹੀਂ ਹੁੰਦੇਗੇ। ਤੇ ਆਪਾਂ ਇਸ ਤਰ੍ਹਾਂ ਦੇ ਏਡੇ ਏਡੇ ਬਣਾ ਲਵਾਂਗੇ। ਆਪਾਂ ਦੇਖਿਆ ਰੈਸਟੋਰੈਂਟਾਂ ਦੇ ਵਿੱਚ, ਵਿਆਹ ਸ਼ਾਦੀਆਂ ਦੇ ਵਿੱਚ ਤਾਂ ਉਹ ਬੋਲ ਜਿਹੜੇ ਛੋਟੇ ਛੋਟੇ ਬਣਾਏ ਹੁੰਦੇ ਨੇ ਉਹਨਾਂ ਦੇ। ਆਪਾਂ ਇਦੋਂ ਪਹਿਲਾਂ ਵੀਡੀਓ ਵੀ ਬਣਾ ਚੁੱਕੇ ਆ Manchurian ਦੀ, ਉਹਦੇ ਵਿੱਚ ਆਪਾਂ ਨੇ ਪਨੀਰ ਪਾਇਆ ਸੀ ਕੱਦੂਕਸ ਕਰਕੇ। ਤੇ ਜੇ ਤੁਸੀਂ ਪਨੀਰ ਪਾਉਣਾ ਚਾਹੁੰਦੇ ਤਾਂ ਤੁਸੀਂ ਪਨੀਰ ਪਾ ਸਕਦੇ ਹੋ, ਉਹਦੇ ਨਾਲ ਟੇਸਟ ਆ ਜਿਹੜਾ ਹੋਰ ਵੀ ਵਧੀਆ ਆ ਜਾਂਦਾ ਹੈ।
ਲਓ ਜੀ, ਤੇਲ ਆਪਣਾ ਹੁਣ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇੱਕ ਇੱਕ ਕਰਕੇ ਬੋਲ ਸਾਰੇ ਛੱਡ ਦੇਵਾਂਗੇ। Manchurian ਦੇ ਬੋਲ ਆਪਾਂ ਅੱਧੇ ਕੁ ਪਹਿਲਾਂ ਪਾ ਲਵਾਂਗੇ ਤੇ ਅੱਧੇ ਕੁ ਆਪਾਂ ਫੇਰ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਬਰਾਊਨ ਹੋਣ ਤੱਕ ਪਕਾਵਾਂਗੇ ਜੀ। ਉਮੀਦ ਕਰਦੀ ਹਾਂ ਕਿ ਮੇਰੀ ਰੈਸਪੀ ਹੈ ਜਿਹੜੀ ਇਹ Manchurian ਦੀ ਤੁਹਾਨੂੰ ਵਧੀਆ ਲੱਗੂਗੀ, ਤੇ ਜੇ ਵਧੀਆ ਲੱਗੂਗੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਮੇਰੀ ਰੈਸਪੀ ਹੈ ਜਿਹੜੀ ਕਿਸ ਤਰ੍ਹਾਂ ਦੀ ਲੱਗਦੀ ਹੈ। ਮੈਂ ਤੁਹਾਡੇ ਕਮੈਂਟ ਜਦੋਂ ਪੜ੍ਹਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ। ਮੇਰੀਆਂ ਭੈਣਾਂ, ਮੇਰੇ ਵੀਰ ਮੈਨੂੰ ਕਮੈਂਟ ਕਰਕੇ ਜਿਹੜੇ ਸੁਝਾਅ ਦਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਗੇ ਵੀ ਦੱਸਿਆ ਕਰੋ ਕਿ ਰੈਸਪੀ ਅੱਗੇ ਕਿਸ ਚੀਜ਼ ਤੇ ਹੋਣੀ ਚਾਹੀਦੀ ਹੈਗੀ। ਹੁਣ ਆਪਣੇ Manchurian ਬੋਲ ਆ ਜਿਹੜੇ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਆਪਾਂ ਇਸ ਤਰ੍ਹਾਂ ਦੇ Manchurian ਬਣਾਉਣੇ ਨੇਗੇ। ਗੈਸ ਦੀ ਫਲੇਮ ਨੂੰ ਆਪਾਂ ਨੇ ਮੀਡੀਅਮ ਜਿਹੀ ਰੱਖਾਂਗੇ, ਜ਼ਿਆਦਾ ਤੇਜ਼ ਨਹੀਂ ਕਰਨਾ, ਫਿਰ ਉੱਤੋਂ ਉੱਤੋਂ ਜੇ ਜਲ ਜਾਂਦੇ ਹੈਗੇ, ਅੰਦਰੋਂ ਉਹ ਫਿਰ ਕੱਚੇ ਜਿਹੇ ਰਹਿ ਜਾਂਦੇ ਨੇ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ, ਉਹਨਾਂ ਨੂੰ ਰਿਕੁਐਸਟ ਹੈ ਕਿ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਤੁਹਾਨੂੰ ਪਹਿਲਾਂ ਮਿਲ ਸਕੇ। ਲਓ ਜੀ, ਹੁਣ ਆਪਣੇ Manchurian ਜਿਹੜੇ ਬੋਲ ਹੈਗੇ ਉਹ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਦੇ ਆ ਬੰਦ ਤੇ ਇਹਨਾਂ ਨੂੰ ਬਾਹਰ ਕੱਢ ਲੈਂਦੇ ਆ। ਲਓ ਜੀ, ਆਪਾਂ ਗੈਸ ਤੇ ਦੂਜੀ ਕੜਾਹੀ ਧਰ ਲਈ ਤੇ ਆਪਾਂ ਹੁਣ ਦੋ ਤਿੰਨ ਚਮਚਾ, ਆਪਾਂ ਚਮਚਾ ਛੋਟਾ ਗਾ ਤਾਂ ਕਰਕੇ, ਜੇ ਤੁਹਾਡੇ ਕੋਲ ਵੱਡਾ ਚਮਚਾ ਤਾਂ ਤੁਸੀਂ ਵੱਡੇ ਦੋ ਚਮਚ ਪਾ ਲਓ। ਆਪਾਂ ਦੇਸੀ ਘਿਓ ਦੇ ਪਾ ਲਏ ਜੀ, ਤੇਲ ਵੀ ਪਾ ਸਕਦੇ ਹਾਂ, ਰਿਫਾਈਂਡ ਵੀ ਪਾ ਸਕਦੇ ਹਾਂ ਤੇ ਡਾਲਡਾ ਘਿਓ ਵੀ ਪਾ ਸਕਦੇ ਹਾਂ। ਆਪਾਂ ਨੇ ਦੇਸੀ ਘਿਓ ਪਾ ਲਿਆ ਤੇ ਹੁਣ ਆਪਾਂ ਗਰੇਵੀ ਬਣਾਉਣ ਲੱਗੇ ਆਂਗੇ। ਅਦਰਕ ਤੇ ਲਸਣ ਦਾ ਪੇਸਟ ਪਾ ਦੇਵਾਂਗੇ। ਤੇ ਹੁਣ ਆਪਾਂ ਨੇ ਜਿਹੜੇ ਪਿਆਜ਼ ਕੱਟ ਕੇ ਰੱਖੇ ਸੀਗੇ, ਆਪਾਂ ਪਿਆਜ਼ ਨੂੰ ਪਾ ਦੇਵਾਂਗੇ। ਪਿਆਜ਼ ਆਪਾਂ ਹਲਕੇ ਜਿਹੇ ਬਰਾਊਨ ਕਰਾਂਗੇ ਜੀ, ਜ਼ਿਆਦਾ ਭੁੰਨਣੇ ਨਹੀਂਗੇ। ਹਲਵਾਈ ਸਟਾਈਲ ਬਣਾਉਣ ਲੱਗੇ ਆ, ਜਿਵੇਂ ਰੈਸਟੋਰੈਂਟਾਂ ਦੇ ਵਿੱਚ Manchurian ਮਿਲਦਾ ਹੁੰਦਾ ਤੇ ਉਸੇ ਤਰ੍ਹਾਂ ਦੀ ਫੀਲਿੰਗ ਆਵੇ, ਤਾਂ ਕਰਕੇ ਆਪਾਂ ਜਿਹੜਾ ਪਿਆਜ਼ ਹੈਗਾ ਥੋੜਾ ਜਿਹਾ ਹਲਕਾ ਜਿਹਾ ਪਕਾਵਾਂਗੇ, ਜ਼ਿਆਦਾ ਨਹੀਂ ਪਕਾਉਣਾ। ਤੇ ਲਓ ਜੀ, ਹੁਣ ਆਪਾਂ ਜਿਹੜੀ ਸ਼ਿਮਲਾ ਮਿਰਚ ਕੱਟ ਕੇ ਰੱਖੀ ਸੀ, ਆਪਾਂ ਉਹ ਵੀ ਪਾ ਦੇਵਾਂਗੇ। ਹੁਣ ਸਿਮ ਤੇ ਹੀ ਪਕਾਉਣਾ ਹੈ ਆਪਾਂ, ਥੋੜਾ ਜਿਹਾ ਇਹਨਾਂ ਨੂੰ ਪਕਾ ਲਵਾਂਗੇ ਤਾਂ ਕਿ ਇਹ ਜਿਹੜੇ ਸ਼ਿਮਲਾ ਮਿਰਚ ਤੇ ਪਿਆਜ਼ ਆਪਣੇ ਥੋੜੇ ਜਿਹੇ ਨਰਮ ਜਿਹੇ ਪੈ ਜਾਣ। ਜਦੋਂ ਢਲ ਜੇ ਗਏ, ਉਦੋਂ ਆਪਾਂ ਮਸਾਲੇ ਪਾਵਾਂਗੇ।
ਹੁਣ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ ਜੀ। ਇਹ ਰੰਗਤ ਜੀ ਆਉਣ ਨੂੰ ਪਾਉਣੀ ਆ, ਇਹ ਵੈਸੇ ਕੌੜੀ ਤਾਂ ਹੁੰਦੀ ਨੀਗੀ, ਵੀ ਇਹਦੇ ਨਾਲ ਰੰਗ ਜਿਹਾ ਆ ਜਾਊਗਾ, ਤਾਂ ਕਰਕੇ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ। ਲਓ ਜੀ, ਹੁਣ ਆਪਾਂ ਜਿਹੜਾ ਪਾਣੀ ਆਪਾਂ ਗੋਭੀ ਦਾ ਪਾਣੀ ਕੱਢ ਕੇ ਰੱਖਿਆ ਸੀ, ਆਪਾਂ ਹੁਣ ਵਰਤਾਂਗੇ ਇਹਨੂੰ ਪਾਣੀ ਨੂੰ, ਉਹ ਆਪਾਂ ਪਾਣੀ ਇਹਦੇ ਵਿੱਚ ਪਾ ਦੇਵਾਂਗੇ। ਤੇ ਹੁਣ ਆਪਾਂ ਅੱਧਾ ਕੁ ਚਮਚ ਨਮਕ ਦਾ ਪਾਵਾਂਗੇ ਜੀ। ਨਮਕ ਆਪਾਂ ਬਾਹਲਾ ਨਹੀਂ ਪਾਉਣਾਗਾ, ਕਿਉਂਕਿ ਆਪਾਂ ਗਰੇਵੀ ਦੇ ਵਿੱਚ ਜਿਹੜਾ ਪਾਣੀ ਪਾਇਆ ਸੀ ਪਹਿਲਾਂ ਉਦੋਂ ਵੀ ਨਮਕ ਸੀ ਤੇ ਮਨਚੂਰੀਅਨ ਦੇ ਵਿੱਚ ਵੀ ਅੱਧਾ ਚਮਚਾ ਪਾ ਲਿਆ ਸੀ, ਤਾਂ ਕਰਕੇ ਆਪਾਂ ਨਮਕ ਜਿਹੜਾ ਜ਼ਿਆਦਾ ਨਹੀਂ ਪਾਉਣਾਗਾ। ਅੱਧਾ ਕੁ ਚਮਚੀ ਲਾਲ ਮਿਰਚ ਪਾਊਡਰ ਦਾ ਪਾ ਲਿਆ ਤੇ ਆਪਾਂ ਹਰੀ ਮਿਰਚ ਵੀ ਪਾਈ ਆ ਮਨਚੂਰੀਅਨ ਦੇ ਵਿੱਚ। ਜੇ ਤੁਸੀਂ ਤਿੱਖਾ ਪਸੰਦ ਕਰਦੇ ਆ ਤਾਂ ਜਿੰਨਾ ਮਰਜ਼ੀ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਆ। ਤੇ ਆਪਾਂ ਥੋੜੀ ਜਿਹੀ ਅੱਧਾ ਕੁ ਚਮਚਾ ਆਪਾਂ ਕਾਲੀ ਮਿਰਚ ਦਾ ਵੀ ਪਾਵਾਂਗੇ। ਤੇ ਹੁਣ ਆਪਾਂ ਇੱਕ ਮਿੰਟ ਦੇ ਲਈ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਤੇ ਸਬਜ਼ੀ ਨੂੰ ਪਕਾ ਲਵਾਂਗੇ। ਲਓ ਜੀ, ਹੁਣ ਆਪਣੀਆਂ ਜਿਹੜੀ ਸ਼ਿਮਲਾ ਮਿਰਚ ਆ, ਪਿਆਜ਼ ਆ, ਬਿਲਕੁਲ ਢਲ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਸੋਇਆ ਸੌਸ ਦਾ ਪਾਵਾਂਗੇ, ਦੋ ਪਾਉਚ ਆਪਾਂ ਟੋਮੈਟੋ ਸੌਸ ਦੇ ਪਾ ਦੇਵਾਂਗੇ। ਇੱਕ ਚਮਚਾ ਆਪਾਂ ਹੁਣ ਵਿਨੇਗਰ ਦਾ ਪਾਵਾਂਗੇ ਜੀ। ਹੁਣ ਆਪਾਂ ਗ੍ਰੇਵੀ ਨੂੰ ਥਿੱਕ ਜਿਹਾ ਬਣਾਉਣਾਗਾ ਤੇ ਆਪਾਂ ਕੋਰਨ ਫਲੋਰ ਦਾ ਇੱਕ ਚਮਚਾ ਲੈ ਲਿਆ, ਤੁਸੀਂ ਦੇਖ ਸਕਦੇ ਹੋ ਇੰਨਾ ਕੁ ਚਮਚਾ ਗਾ। ਇਹਨੂੰ ਹੁਣ ਆਪਾਂ ਪਾਣੀ ਦੇ ਵਿੱਚ ਘੋਲ ਕੇ ਪਾਵਾਂਗੇ। ਸਿੰਪਲ ਪਾਣੀ ਦੇ ਵਿੱਚ ਹੀ ਆਪਾਂ ਘੋਲ ਦੇਣਾ, ਠੀਕ ਹੈ ਜੀ। ਨਾ ਆਪਾਂ ਗਰਮ ਪਾਉਣਾ ਤੇ ਨਾ ਹੀ ਆਪਾਂ ਠੰਡਾ ਪਾਣੀ ਜ਼ਿਆਦਾ ਪਾਉਣਾ, ਜਿਹੜਾ ਨਾਰਮਲ ਜਿਹਾ ਪਾਣੀ ਹੁੰਦਾ ਆਪਾਂ ਉਹੀ ਪਾ ਦੇਣਾਗਾ। ਜੇ ਤੁਸੀਂ ਜ਼ਿਆਦਾ ਗ੍ਰੇਵੀ ਬਣਾਉਣੀ ਹੈ ਜੀ, ਜ਼ਿਆਦਾ ਗ੍ਰੇਵੀ ਵਾਲਾ ਮਨਚੂਰੀਅਨ ਬਣਾਉਣਾ ਤਾਂ ਥੋੜਾ ਜਿਹਾ ਪਾਣੀ ਪਾ ਸਕਦੇ ਆ, ਤੇ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਦਾ ਹੀ ਬਣਾ ਸਕਦੇ ਆ। ਆਪਾਂ ਥੋੜਾ ਜਿਹਾ ਚਿਰ ਇਹਨੂੰ ਪਕਾਉਨੇ ਆ ਤਾਂ ਕਿ ਕੋਰਨ ਫਲੋਰ ਚੰਗੀ ਤਰ੍ਹਾਂ ਪੱਕ ਜਾਵੇ। ਗ੍ਰੇਵੀ ਪੱਕ ਚੁੱਕੀ ਹੈਗੀ ਤੇ ਹੁਣ ਆਪਾਂ ਮਨਚੂਰੀਅਨ ਆ ਜਿਹੜੇ ਰਲਾ ਦੇਵਾਂਗੇ। ਲਓ ਜੀ, ਆਪਣੇ ਮਨਚੂਰੀਅਨ ਬਣ ਕੇ ਬਿਲਕੁਲ ਤਿਆਰ ਹੈ ਤੇ ਅਸੀਂ ਹੁਣ ਸਰਵ ਕਰਨ ਲੱਗੇ ਹਾਂ। ਲਓ ਜੀ, ਕ੍ਰਿਸਪੀ ਤੇ ਟੇਸਟੀ ਮਨਚੂਰੀਅਨ ਬਣ ਕੇ ਹੋ ਗਿਆ ਆਪਣਾ ਤਿਆਰ। ਅਸੀਂ ਤਾਂ ਟੇਸਟ ਕਰ ਲਿਆ ਤੇ ਤੁਸੀਂ ਵੀ ਟੇਸਟ ਕਰੋ। ਲਓ ਜੀ, ਸੌਫਟ ਸੌਫਟ ਆਪਣਾ ਮਨਚੂਰੀਅਨ ਬਣ ਕੇ ਤਿਆਰ ਹੋਇਆ। ਦੇਖੋ, ਤੁਸੀਂ ਦੇਖ ਸਕਦੇ ਬਹੁਤ ਹੀ ਜ਼ਿਆਦਾ ਸੌਫਟ ਹੈਗਾ, ਉੱਤੋਂ ਕ੍ਰਿਸਪੀ ਜਿਹਾ ਤੇ ਅੰਦਰੋਂ ਬਹੁਤ ਹੀ ਸੌਫਟ ਸੌਫਟ ਬਣ ਕੇ ਆਪਣੇ ਮਨਚੂਰੀਅਨ ਤਿਆਰ ਹੋਇਆ। ਤੁਸੀਂ ਵੀ ਜ਼ਰੂਰ ਆਪਣੇ ਘਰ ਦੇ ਵਿੱਚ ਟਰਾਈ ਕਰਕੇ ਦੇਖਿਓ ਜੀ।